ਦਸ ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ, ਤੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ ਚੋਂ ਤਾਂ ਕਰਾ ਹੀ ਸਕਦੇ ਹੋ, ਲੇਕਿਨ ਜਿਹੜੇ ਸਾਡੇ ਕੋਲੇ ਇੰਪੈਨਲਡ ਹਸਪੀਟਲ ਹੈਗੇ ਆ, ਜਿਹੜੇ ਪੰਜ ਸੌ ਤੋਂ ਜ਼ਿਆਦਾ ਹੈਗੇ, ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ। ਕੋਈ ਇਨਕਮ ਦਾ ਜਾਂ ਹੋਰ ਕੋਈ ਕ੍ਰਾਈਟੇਰੀਆ ਨਹੀਂ ਹੈ। ਜੇ ਅਸੀਂ ਯੂਨੀਵਰਸਲ ਹੈਲਥ ਕੇਅਰ ਪਰਿਵਾਰ ਦੇ ਤਿੰਨ ਕਰੋੜ ਲੋਕਾਂ ਲਈ, ਪੈਂਹਠ ਲੱਖ ਪਰਿਵਾਰਾਂ ਵਾਸਤੇ ਦਸ ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ। ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ, ਉਹ ਸਾਰਿਆਂ ਦੇ ਬਣਨਗੇ। ਜੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੈ, ਛੇ ਮੈਂਬਰ ਹੈ, ਅੱਠ ਮੈਂਬਰ ਹੈ, ਜਿੰਨੇ ਵੀ ਆ, ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਿਟ ਨਹੀਂ ਰੱਖੀ ਅਸੀਂ। ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ। ਔਰ ਯੂਨੀਵਰਸਲ ਹੈਲਥ ਕੇਅਰ ਕੇ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ ਚੋਂ ਤਾਂ ਕਰਾ ਹੀ ਸਕਦੇ ਹੋ, ਲੇਕਿਨ ਜਿਹੜੇ ਸਾਡੇ ਕੋਲੇ ਇੰਪੈਨਲਡ ਹਸਪੀਟਲ ਹੈਗੇ ਆ, ਜਿਹੜੇ ਪੰਜ ਸੌ ਤੋਂ ਜ਼ਿਆਦਾ ਹੈਗੇ, ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ। ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕ੍ਰਾਈਟੇਰੀਆ ਨਹੀਂ ਹੈ। ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ, ਉਸ ਫੈਮਿਲੀ ਦੇ ਜਿਹੜੇ ਮੈਂਬਰ ਅਡਲਟ ਮੈਂਬਰਸ ਆ, ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ। ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਹੇ ਹਾਂ, ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕੇ ਆ, ਉਹ ਤਰਨ ਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ। ਉਹਦੇ 'ਚ ਜਿਹੜੇ ਸਾਡੇ ਕੈਂਪ ਲੱਗਣਗੇ, ਉਹ ਹੁਣ ਲੋਕੇਸ਼ਨ ਵੱਧ ਕੇ ਇੱਕ ਸੌ ਬੱਤੀ ਹੋ ਚੁੱਕੇ ਆ। ਇੱਕ ਸੌ ਬੱਤੀ ਜਗ੍ਹਾ ਦੇ ਕੈਂਪ ਲੱਗਣਗੇ। ਜਿਹੜਾ ਤੁਹਾਡਾ ਨਜ਼ਦੀਕ ਦਾ ਨੀਅਰੈਸਟ ਕੈਂਪ ਹੋਏਗਾ, ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ, ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਉਣੀ ਆ। ਤੁਹਾਨੂੰ ਨਾਲ ਦੀ ਨਾਲ ਐਸ ਐਮ ਐਸ ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਦ ਮਿਲੇਗੀ। ਤੇ ਇਹ ਸਾਡਾ ਜਿਹੜਾ ਪਾਇਲਟ ਹੈ, ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲਿਟੀਜ਼ ਆ ਪੂਰੀਆਂ ਕਰਕੇ, ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ, ਉਹਦੇ ਜਿਹੜਾ ਸਿਹਤ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਸ ਸਕੀਮ ਦੇ ਨਾਲ ਇਹਦੀ ਇੰਟੈਗ੍ਰੇਸ਼ਨ ਹੋਣੀ ਹੈ। ਤੇ ਥੋੜਾ ਜਿਹਾ ਜਿਹੜਾ ਫਲੱਡਸ ਕਰਕੇ ਸਾਨੂੰ ਦਿੱਕਤ ਆਈ ਹੈ, ਕਿਉਂਕਿ ਅਸੀਂ ਸਾਰੇ ਜਿਹੜਾ ਸਾਡਾ ਜਿੰਨੀ ਵੀ ਸਟੇਟ ਮਸ਼ੀਨਰੀ ਸੀ, ਉਹ ਫਲੱਡਸ ਨਾਲ ਬਿਜ਼ੀ ਹੋ ਗਈ ਸੀ। ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ। ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ। ਸੋ ਮੈਂ ਤਰਨ ਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਹਲੀ ਨਹੀਂ ਕਰਨੀ ਜੀ, ਉੱਥੇ ਰਸ਼ ਹੋਏਗਾ। ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਜਾਂਦੀ, ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ ਇੱਕ ਸੌ ਬੱਤੀ ਟੀਮਾਂ ਕੰਮ ਕਰਨਗੀਆਂ, ਕਿ ਤੁਸੀਂ ਆਪਣੇ ਨੀਅਰੈਸਟ ਸਟੇਸ਼ਨ ਤੇ ਜਾਓ। ਆਪਣਾ ਦਸ ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ, ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ। ਕੋਈ ਬਿਮਾਰੀ ਹੋਵੇ, ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ ਤੇ ਉਹ ਕਿਸੇ ਵੀ ਇੰਪੈਨਲਡ ਹਸਪੀਟਲ ਵਿੱਚ ਜਾਂ ਤੁਸੀਂ ਗਵਰਨਮੈਂਟ ਹਸਪੀਟਲ ਜਾ ਕੇ ਆਪਣਾ ਇਲਾਜ ਕਰ ਸਕੋਗੇ। ਇਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਹੈ, ਏਮਸ ਦੀ ਸਟੱਡੀ ਹੋਈ ਸੀ ਜਿਹੜੀ out of pocket expenses on health, ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਨੂੰ ਉਹਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਤੇ ਲੋਕ ਕਰਜ਼ਾਈ ਹੋ ਜਾਂਦੇ ਸੀ, ਲੋਕਾਂ ਦੇ ਘਰ ਵਿਕ ਜਾਂਦੇ ਸੀ, ਲੋਕਾਂ ਦੀ ਜ਼ਮੀਨ ਵਿਕ ਜਾਂਦੀ ਸੀ, ਗਹਿਣੇ ਗੱਟੇ ਸਾਰੇ ਵਿਕ ਜਾਂਦੇ ਸੀ। ਤੇ ਉਸ ਤੋਂ ਲੋਕ ਬਚਣਗੇ, ਕਰਜ਼ਾਈ ਹੋਣ ਤੋਂ ਬਚਣਗੇ ਔਰ ਉਹਨਾਂ ਨੂੰ ਕੋਈ ਸਟ੍ਰੈਸ ਨਹੀਂ ਹੋਏਗਾ, ਟੈਨਸ਼ਨ ਨਹੀਂ ਹੋਏਗੀ, ਚਿੰਤਾ ਨਹੀਂ ਹੋਏਗੀ। ਉਹਨਾਂ ਨੇ ਬੈਸਟ ਸੈਂਟਰ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਾ ਸਕਣਗੇ।